ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਸਾਡੀ insta ID ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਆਪਾਂ ਵਧੀਆ ਟਿਸਟਾ ਕਾਟਨ ਦੇ ਵਿੱਚ ਹਨਾ, ਵਧੀਆ ਬ੍ਰਾਂਡਡ ਸੂਟ ਜਿਹੜੇ ਆਪਾਂ ਬਰਬਰੀ ਦੇ ਲਗਾ ਲਓ, ਟੈਬੀ ਮਸਲੀਨ ਦੇ ਲਗਾ ਲਓ, ਆਪਾਂ ਪ੍ਰਿੰਟ ਦੇ ਵਿੱਚ ਲੈ ਕੇ ਆਏ ਤੁਹਾਡੇ ਲਈ। ਕਾਫੀ ਸੋਹਣੇ ਸੋਹਣੇ ਆਪਣੇ ਕੋਲ ਪ੍ਰਿੰਟ ਨੇਗੇ ਤੇ ਸੇਮ ਪ੍ਰਿੰਟ ਵੀ ਤੁਹਾਨੂੰ ਮਿਲ ਸਕਦਾ ਹੈਗਾ, ਤੁਸੀਂ ਆਪਣਾ ਪ੍ਰਿੰਟ ਆਪਣਾ ਬਦਲ ਕੇ ਵੀ ਲੈ ਸਕਦੇ ਹੋ ਜੀ। ਬਹੁਤ ਸਾਰੀ ਵੈਰਾਈਟੀ ਦੇ ਵਿੱਚ ਆਪਾਂ ਪ੍ਰਿੰਟ ਸੂਟ ਤੁਹਾਡੇ ਲਈ ਲੈ ਕੇ ਆਏਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਦਿਖਾਉਣੇ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਅੱਜ ਦਾ, ਇਹ ਆਪਾਂ ਬਰਬਰੀ ਦੇ ਵਿੱਚ ਲੈ ਕੇ ਆਏ ਆਂਗੇ। ਦੇਖੋ ਬਰਬਰੀ, ਇਹ ਆਪਾਂ ਟਾਈ ਡਾਈ ਕਰਵਾਏ ਹੋਏ ਨੇਗੇ। ਦੇਖੋ, ਤੁਹਾਨੂੰ ਮੈਂ ਸਾਰਾ ਵੀਡੀਓ ਵਿੱਚ ਸਮਝਾਉਂਗੀ ਚੰਗੀ ਤਰ੍ਹਾਂ। ਇਹ ਵਾਲਾ ਬਰਬਰੀ ਪ੍ਰਿੰਟ ਦਾ ਆਪਣੀ ਜਿਹੜੀ ਸ਼ਰਟ ਹੈਗੀ, ਆਹ ਵਾਲੀ ਬਰਬਰੀ ਦਾ ਕਾਫੀ ਵਧੀਆ ਫੈਬਰਿਕ ਹੈਗਾ, ਬਹੁਤ ਜ਼ਿਆਦਾ ਵਧੀਆ। ਲਾਈਨਿੰਗ ਲੱਗਦੀ ਹੈ। ਜਿੰਨੇ ਆਪਣੇ ਬ੍ਰਾਂਡਡ ਕੱਪੜੇ ਹੋਣਗੇ ਪ੍ਰਿੰਟ ਵਾਲੇ, ਹਰ ਇੱਕ ਬ੍ਰਾਂਡ, ਜੋ ਵੀ ਬ੍ਰਾਂਡ ਵਾਲਾ ਸੂਟ ਹੋਊਗਾ ਆਪਣਾ, ਹਰ ਇੱਕ ਦੇ ਨੀਚੇ ਲਾਈਨਿੰਗ ਜ਼ਰੂਰ ਲੱਗੂਗੀ ਬ੍ਰਾਂਡਡ ਸੂਟ ਦੇ। ਇਹਦੀ ਗ੍ਰੇਸ ਕਾਫੀ ਪੈਂਦੀ ਆ, ਇਹਨੂੰ ਆਪਾਂ ਵਧੀਆ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹਾਂ। ਤੁਸੀਂ ਆਪਣਾ ਪਲੇਨ ਦੇ ਵਿੱਚ ਵੀ ਬਰਬਰੀ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਪਲੇਨ ਆਪਾਂ ਨੂੰ ਵਾਈਟ ਦੇ ਵਿੱਚ ਮਿਲੂਗੀ ਬਰਬਰੀ, ਉਹਨੂੰ ਆਪਾਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹਾਂ। ਤੁਸੀਂ ਉਹਦੇ ਉੱਪਰ ਆਪਣਾ ਜਿਹੋ ਜਿਹਾ ਵੀ ਚਾਹੋ ਹੈਂਡ ਵਰਕ, aariwork, ਜਿੱਦਾਂ ਦਾ ਵੀ ਵਰਕ ਚਾਹੋ ਉਹਦਾ ਦਾ ਕਰਵਾ ਸਕਦੇ ਹੋ। ਹਾਂਜੀ, ਦੇਖੋ ਇਹ ਪ੍ਰਿੰਟ ਸ਼ਰਟ ਹੈਗੀ, ਇਹਦੇ ਨਾਲ ਮਸਲੀਨ ਦੀ ਟਾਈ ਡਾਈ ਬਾਟਮ ਲੱਗੀ ਹੋਈ ਹੈ। ਐਵੇਂ ਟਾਈ ਡਾਈ ਬਾਟਮ ਹੈ ਇਹਦੇ ਨਾਲ ਮਸਲੀਨ ਦੀ। ਬਰਬਰੀ ਦੀ ਫੈਬਰਿਕ ਆ, ਟਾਈ ਡਾਈ ਇਹਦੇ ਨਾਲ ਬਾਟਮ ਹੈਗੀ ਤੇ ਬਰਬਰੀ ਦਾ ਹੀ ਆਪਾਂ ਨੂੰ ਦੇਖੋ ਦੁਪੱਟਾ ਮਿਲੂਗਾ ਇਹਦੇ ਨਾਲ, ਐਦਾਂ ਟਾਈ ਡਾਈ ਦੁਪੱਟਾ ਮਿਲੂਗਾ ਬਰਬਰੀ ਦਾ। ਕਾਫੀ ਵਧੀਆ ਆਪਾਂ ਨੂੰ ਖੁੱਲਾ ਲੰਬਾ ਚੌੜਾ 2.5 ਮੀਟਰ ਤੋਂ ਉੱਪਰ ਵਾਲੀ ਕੱਟ ਦਾ ਆਪਾਂ ਨੂੰ ਦੁਪੱਟਾ ਮਿਲੂ। ਬਰਬਰੀ ਦੀ ਕਾਫੀ ਵਧੀਆ ਫੈਬਰਿਕ ਆ, ਬੇਝਿਜਕ ਹੋ ਕੇ ਲੈ ਸਕਦੇ ਹੋ ਤੁਸੀਂ। ਦੁਪੱਟੇ ਦੀ ਫੈਬਰਿਕ ਵੀ ਆਪਣੇ ਪੂਰਾ ਵਧੀਆ ਗ੍ਰੇਸਫੁਲੀ ਫੈਬਰਿਕ ਹੈਗਾ ਦੇਖੋ ਬਰਬਰੀ ਦਾ। ਇਹਦੇ ਵਿੱਚ ਤੁਹਾਨੂੰ ਪ੍ਰਿੰਟ ਕਾਫੀ ਮਿਲ ਜਾਣਗੇ, ਤੁਸੀਂ ਪ੍ਰਿੰਟ ਆਪਣਾ ਸਿਲੈਕਟ ਕਰਕੇ ਕੋਈ ਹੋਰ ਕਲਰ ਵਗੈਰਾ ਹਨਾ ਉਹਦਾ ਲੈ ਸਕਦੇ ਹੋ। ਇਹ ਦੇਖੋ ਆਪਾਂ ਨੂੰ ਬਰਬਰੀ ਦੇ ਵਿੱਚ ਐਦਾਂ ਟਾਈ ਡਾਈ ਬਾਟਮ ਦੇ ਨਾਲ, ਟਾਈ ਡਾਈ ਦੁਪੱਟੇ ਦੇ ਨਾਲ ਵੀ ਮਿਲਦੇ ਨੇ। ਜੇਕਰ ਤੁਸੀਂ ਐਦਾਂ ਆਪਣਾ ਦੇਖੋ ਪਲੇਨ ਬਾਟਮ ਦੇ ਨਾਲ ਲੈਣਾ ਹੋਵੇ ਤਾਂ ਇਹ ਵੀ ਆਪਣੀ ਬਰਬਰੀ ਪ੍ਰਿੰਟ ਦੀ ਸ਼ਰਟ ਹੈਗੀ, ਆਹ ਵਾਲੀ ਬਰਬਰੀ ਦੀ ਹੀ ਸ਼ਰਟ ਹੈ। ਦੇਖੋ ਬਰਬਰੀ ਦੀ ਸ਼ਰਟ ਆ, ਨਾਲ ਇਹਦੇ ਪਲੇਨ ਦੇਖੋ ਇਹਦਾ ਬਾਟਮ ਲੱਗੀ ਹੋਈ। ਬਿਨਾਂ ਦੁਪੱਟੇ ਤੋਂ ਤੁਸੀਂ ਦੇਖੋ ਐਦਾਂ ਵੀ ਲੈ ਸਕਦੇ ਹੋ, ਪਲੇਨ ਬਾਟਮ ਦੇ ਨਾਲ, ਪ੍ਰਿੰਟ ਵਾਲੀ ਸ਼ਰਟ ਦੇ ਨਾਲ। ਇਹ ਬਰਬਰੀ ਦੇ ਵਿੱਚ ਆਪਾਂ ਨੂੰ ਐਦਾਂ ਮਿਲਦੇ ਨੇਗੇ। ਤੁਸੀਂ ਦੁਪੱਟੇ ਨਾਲ ਲੈਣਾ, ਟਾਈ ਡਾਈ ਬਾਟਮ ਦੇ ਨਾਲ ਲੈਣਾ, ਆਪਣਾ ਉੱਦਾਂ ਵੀ ਲੈ ਸਕਦੇ ਹੋ ਜੀ। ਹਾਂਜੀ, ਜਿਹੜਾ ਦੇਖੋ ਆਹ ਵਾਲਾ ਸੂਟ ਆ, ਇਹ ਆਪਣਾ ਟੈਬੀ ਮਸਲੀਨ ਦਾ ਹੈਗਾ। ਇਹ ਟੈਬੀ ਮਸਲੀਨ ਦੀ ਸ਼ਰਟ ਹੈਗੀ ਆਪਣੀ। ਦੇਖੋ, ਇਹ ਵੀ ਆਪਾਂ ਤੁਹਾਨੂੰ ਉੱਦਾਂ ਹੀ ਦਿਖਾਵਾਂਗੇ। ਇਹ ਟੈਬੀ ਮਸਲੀਨ ਦੀ ਸ਼ਰਟ ਹੈਗੀ। ਸੇਮ ਦੇਖੋ ਐਦਾਂ ਦੇ ਹੀ ਇਹਦਾ ਕਮਲ ਚਨੂਨ ਦਾ, ਇਹਦਾ ਆਪਾਂ ਕਮਲ ਚਨੂਨ ਕਰਵਾਇਆ ਹੈਗਾ। ਵੈਸੇ ਆਪਾਂ ਨੂੰ ਟੈਬੀ ਮਸਲੀਨ ਦਾ ਦੁਪੱਟਾ ਮਿਲੂਗਾ ਇਹਦੇ ਨਾਲ। ਤੇ ਟੈਬੀ ਮਸਲੀਨ ਦਾ ਦੁਪੱਟਾ ਤੁਸੀਂ ਐਦਾਂ ਹੀ ਆਪਣਾ ਟਾਈ ਡਾਈ ਲੈ ਸਕਦੇ ਹੋਗੇ। ਤੇ ਨਾਲ ਇਹਦੇ ਐਦਾਂ ਹੀ ਟਾਈ ਡਾਈ ਹੋਈ ਹੋਈ ਇਹਦੀ ਬਾਟਮ ਆ ਮਸਲੀਨ ਦੀ। ਜਿਵੇਂ ਦੇਖੋ ਇਹ ਡਾਈ ਹੋਈ ਹੋਈ ਆ, ਉਦਾਂ ਹੀ ਇਹਦੀ ਬਾਟਮ ਹੈਗੀ। ਤੇ ਨਾਲ ਦੇਖੋ ਇਹਦੇ ਐਵੇਂ ਦੁਪੱਟਾ ਹੈਗਾ ਡਾਈ ਹੋਇਆ ਹੋਇਆ। ਟੈਬੀ ਮਸਲੀਨ 'ਚ ਹੀ ਆਪਾਂ ਨੂੰ ਦੁਪੱਟਾ ਮਿਲੂਗਾ। ਟੈਬੀ ਮਸਲੀਨ ਦੀ ਸ਼ਰਟ ਹੈਗੀ, ਨਾਲ ਮਸਲੀਨ ਦੀ ਬਾਟਮ ਮਿਲੂਗੀ। ਐਦਾਂ ਟਾਈ ਡਾਈ ਹੋਈ ਹੋਈ ਆਪਾਂ ਐਦਾਂ ਹੀ ਲੈ ਸਕਦੇ ਹੈਗੇ। ਤੇ ਜੇਕਰ ਤੁਸੀਂ ਐਦਾਂ ਪਲੇਨ ਬਾਟਮ ਦੇ ਨਾਲ ਲੈਣੇ, ਦੇਖੋ ਜੀ, ਜਿਵੇਂ ਪਹਿਲਾਂ ਬਰਬਰੀ ਵਾਲੇ ਸੂਟ ਤੁਹਾਨੂੰ ਮੈਂ ਦੱਸਿਆ ਸੀ ਵੀ ਟਾਈ ਡਾਈ ਬਾਟਮ ਨਾਲ ਵੀ, ਪਲੇਨ ਨਾਲ ਵੀ। ਦੇਖੋ ਇਹ ਆਪਾਂ ਨੂੰ ਐਦਾਂ ਪਲੇਨ ਬਾਟਮ ਦੇ ਨਾਲ ਵੀ ਮਿਲ ਜਾਣਾ। ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਟੈਬੀ ਮਸਲੀਨ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਬਾਟਮ ਐਦਾਂ ਪਲੇਨ। ਤੁਸੀਂ ਬਿਨਾਂ ਦੁਪੱਟੇ ਤੋਂ ਦੇਖੋ ਇਹ ਐਵੇਂ ਵੀ ਲੈ ਸਕਦੇ ਹੋ। ਇਹ ਵੀ ਆਪਣਾ ਟੈਬੀ ਮਸਲੀਨ ਦਾ ਹੈਗਾ। ਦੇਖੋ ਇਹ ਵੀ ਨਾਲ ਪਲੇਨ ਬਾਟਮ ਹੈ ਇਹਦੇ। ਇਹ ਦੇਖੋ ਇਹਦੀ ਸ਼ਰਟ ਹੈ। ਕਾਫੀ ਸੋਹਣੇ ਸੋਹਣੇ ਪ੍ਰਿੰਟ ਨੇਗੇ ਆਪਣੇ ਟੈਬੀ ਮਸਲੀਨ ਦੇ। ਕਾਫੀ ਸੋਹਣਾ ਪ੍ਰਿੰਟ ਹੈਗਾ ਤੇ ਇਹ ਨਾਲ ਇਹਦੇ ਪਲੇਨ ਬਾਟਮ ਹੈ। ਤੁਸੀਂ ਆਪਣਾ ਐਦਾਂ ਵੀ ਸੂਟ ਲੈ ਸਕਦੇ ਹੋ ਟੈਬੀ ਮਸਲੀਨ ਦੇ ਵਿੱਚ। ਕਾਫੀ ਵਧੀਆ ਫੈਬਰਿਕ ਹੈ ਵੀ, ਆਪਣਾ ਲਾਈਨਿੰਗ ਲਾ ਕੇ ਹੀ ਸਟਿਚ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਬ੍ਰਾਂਡ ਹੋਊਗਾ ਆਪਣਾ ਸਾਰਾ ਲਾਈਨਿੰਗ ਲਾ ਕੇ ਹੀ ਸਟਿਚ ਹੋਊਗਾ। ਤੇ ਜਿਹੜਾ ਆਪਣਾ ਨੈਕਸਟ ਸੂਟ ਦੇਖੋ, ਇਹ ਆਪਣਾ ਪਿਓਰ ਕਾਟਨ ਦੇ ਵਿੱਚ ਹੈਗਾ। ਪਿਓਰ ਕਾਟਨ ਦੇ ਵਿੱਚ ਨਾ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ। ਜਿੱਦਾਂ ਦਾ ਵੀ ਤੁਸੀਂ ਕਲਰ ਪ੍ਰਿੰਟ ਵਗੈਰਾ ਚਾਹੋ ਉਦਾਂ ਦਾ ਲੈ ਸਕਦੇ ਹੋ। ਦੇਖੋ ਪਿਓਰ ਕਾਟਨ ਦੇ ਵਿੱਚ ਐਦਾਂ ਪਲੇਨ ਬਾਟਮ ਦੇ ਨਾਲ ਆਪਾਂ ਇਹ ਸੂਟ ਲੈ ਕੇ ਆਏ ਹਾਂ। ਦੇਖੋ ਪਿਓਰ ਕਾਟਨ ਦਾ ਸੂਟ ਆ ਆਪਣਾ। ਇਹਨੂੰ ਆਪਾਂ ਬਿਨਾਂ ਲਾਈਨਿੰਗ ਤੋਂ ਸਟਿਚ ਕਰਾਂਗੇ। ਟਿਸਟਾ ਕਾਟਨ ਜਿਹੜੀ ਪਿਓਰ ਕਾਟਨ ਹੁੰਦੀ ਹੈਗੀ, ਉਹਦਾ ਸੂਟ ਹੈਗਾ ਇਹ। ਇਹ ਵਾਲਾ ਇਹ ਸ਼ਰਟ ਹੈਗੀ, ਨਾਲ ਦੇਖੋ ਇਹਦੇ ਇਹ ਬਾਟਮ ਹੈਗੀ ਪਲੇਨ। ਇਹਦੇ ਨਾਲ ਦੁਪੱਟਾ ਆਪਾਂ ਡਾਈ ਕਰਵਾਇਆ ਹੈਗਾ। ਤੁਸੀਂ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋਗੇ। ਇਹਦੇ ਨਾਲ ਆਪਾਂ ਟੈਬੀ ਮਸਲੀਨ ਦਾ ਹੀ ਦੇਖੋ ਦੁਪੱਟਾ ਡਾਈ ਕਰਵਾਇਆ ਹੈਗਾ। ਫੋਰ ਸਾਈਡ ਇਹ ਡਾਈ ਹੋਇਆ ਹੈਗਾ ਦੁਪੱਟਾ। ਤੁਸੀਂ ਆਪਣਾ ਬਿਨਾਂ ਦੁਪੱਟੇ ਤੋਂ ਸੂਟ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਕਾਫੀ ਸਾਰੇ ਪ੍ਰਿੰਟ ਵਗੈਰਾ ਮਿਲ ਜਾਣਗੇ। ਤੇ ਇਹ ਵਾਲਾ ਵੀ ਦੇਖੋ ਆਪਣੇ ਟੈਬੀ ਮਸਲੀਨ ਦੇ ਨੇਗੇ ਸੂਟ ਸਾਰੇ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਸੌਰੀ, ਪਿਓਰ ਕਾਟਨ ਦੀ ਸੂਟ ਨੇਗੇ ਆਪਣੇ ਸਾਰੇ। ਦੇਖੋ ਇਹ ਵਾਲਾ ਵੀ ਆਪਣਾ ਪਿਓਰ ਕਾਟਨ ਦਾ ਸੂਟ ਹੈ। ਇਹ ਵਾਲਾ ਵੀ ਪਿਓਰ ਕਾਟਨ ਦਾ। ਇਹਨਾਂ ਨੂੰ ਤੁਸੀਂ ਸੇਮ ਨਹੀਂ ਲੈ ਸਕਦੇ, ਇਹਦੇ ਵਿੱਚ ਕਲਰ ਵਗੈਰਾ ਤੁਹਾਨੂੰ ਹੋਰ ਮਿਲ ਜਾਣਗੇ, ਪ੍ਰਿੰਟ ਹੋਰ ਮਿਲ ਜਾਣਗੇ। ਮੈਂ ਤੁਹਾਨੂੰ ਸੈਂਡ ਕਰ ਦੂੰਗੀ, ਜਿਹਨੇ ਵੀ ਆਪਣੇ ਇਹ ਸੂਟ ਲੈਣੇ ਹੋਏ ਤੁਸੀਂ ਆਪਣਾ ਲੈ ਸਕਦੇ ਹੋ। ਪ੍ਰਿੰਟ ਤੁਹਾਨੂੰ ਅਲੱਗ ਮਿਲੂਗਾ। ਇਹ ਵੀ ਆਪਣਾ ਪਿਓਰ ਕਾਟਨ ਦਾ ਸੂਟ ਹੈਗਾ ਤੇ ਜਿਹੜਾ ਨੈਕਸਟ ਹੈਗਾ ਇਹ ਵੀ ਆਪਣਾ ਪਿਓਰ ਕਾਟਨ ਦੇ ਵਿੱਚ ਹੈ ਸਾਰੇ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਪਿਓਰ ਕਾਟਨ ਦੀ ਦਿਖਾਉਂਗੀ। ਸਾਰੇ ਪਿਓਰ ਕਾਟਨ ਦੇ ਸੂਟ ਨੇ। ਆਹ ਵਾਲਾ ਇਹ ਵੀ ਪਿਓਰ ਕਾਟਨ ਦੇ ਵਿੱਚ ਹੈਗਾ। ਇਹ ਵਾਲਾ ਪ੍ਰਿੰਟ ਵੀ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਵਧੀਆ ਫੈਬਰਿਕ ਹੈ ਇਹ, ਬਿਨਾਂ ਲਾਈਨਿੰਗ ਤੋਂ ਆਪਾਂ ਇਹਨੂੰ ਸਟਿਚ ਕਰ ਸਕਦੇ ਹਾਂਗੇ। ਬਹੁਤ ਹੀ ਜ਼ਿਆਦਾ ਵਧੀਆ ਸੌਫਟ, ਜਿੰਨੇ ਵਾਰੀ ਧੋ ਹਨਾ ਇਹਨੂੰ ਪਾਓ, ਕਾਫੀ ਵਧੀਆ ਫੈਬਰਿਕ ਆ ਸਾਡਾ ਆਪਣਾ ਖੁਦ ਦਾ ਹੰਡਾਇਆ ਹੋਇਆ ਪੂਰਾ ਵਧੀਆ ਫੈਬਰਿਕ ਹੈ ਪਿਓਰ ਕਾਟਨ ਦਾ। ਬਹੁਤ ਹੀ ਜ਼ਿਆਦਾ ਸੌਫਟ, ਜਿਹੜਾ ਆਪਾਂ ਪੂਰੀ ਗਰਮੀ ਦੇ ਵਿੱਚ ਆਰਾਮਦਾਇਕ ਪਾ ਸਕਦੇ ਹਾਂ ਕੋਈ ਵੀ, ਹਨਾ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਪਿਓਰ ਕਾਟਨ ਦੇ ਵਿੱਚ ਹੀ ਹੈਗਾ। ਦੇਖੋ ਆਹ ਵਾਲਾ ਵੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ ਪਿਓਰ ਕਾਟਨ ਦੇ ਵਿੱਚ। ਪ੍ਰਿੰਟ ਤੁਹਾਨੂੰ ਸੇਮ ਵੀ ਆਪਾਂ ਕੋਈ ਦੇ ਨਹੀਂ ਸਕਦੇ ਹੈਗੇ ਹਨਾ, ਤੇ ਤੁਹਾਨੂੰ ਸੇਮ ਪ੍ਰਿੰਟ ਮਿਲ ਜੂਗਾ। ਪ੍ਰਿੰਟ ਮੈਂ ਤੁਹਾਨੂੰ ਸੈਂਡ ਕਰੂੰਗੀ, ਤੁਸੀਂ ਉਹਨਾਂ ਚੋਂ ਸਿਲੈਕਟ ਕਰ ਸਕਦੇ ਹੋ ਆਪਣਾ। ਇਹ ਵਾਲਾ ਵੀ ਆਪਣਾ ਪਿਓਰ ਕਾਟਨ ਦਾ, ਕਾਫੀ ਸੋਹਣੇ ਸੋਹਣੇ ਪ੍ਰਿੰਟ ਮਿਲਦੇ ਨੇ ਆਪਾਂ ਨੂੰ ਨਾਰਮਲ ਜਿਹੇ ਪ੍ਰਾਈਸ ਦੇ ਵਿੱਚ ਆਪਾਂ ਨੂੰ ਇਹ ਸਾਰੇ ਪਿਓਰ ਕਾਟਨ ਦੇ ਵਿੱਚ ਵਧੀਆ। ਦੇਖੋ ਜਿਹੜੇ ਆਪਾਂ ਨੂੰ ਬ੍ਰਾਂਡਡ ਸੂਟ ਕੋਈ ਵੀ ਨਾਰਮਲ ਪ੍ਰਾਈਸ ਦੇ ਵਿੱਚ ਮਿਲਦਾ ਗਾ ਤਾਂ ਆਪਾਂ ਨੂੰ ਕੋਈ ਮਾੜਾ ਨਹੀਂ, ਕਿਉਂਕਿ ਆਪਾਂ ਇਹਨੂੰ ਕਿਵੇਂ ਮਰਜ਼ੀ ਹੰਢਾ ਸਕਦੇ ਹਾਂ। ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਜਿਹੜਾ ਨੈਕਸਟ ਆ ਦੇਖੋ, ਇਹ ਵੀ ਕਾਫੀ ਸੋਹਣਾ ਪ੍ਰਿੰਟ ਹੈਗਾ ਆਪਣਾ, ਇਹ ਵੀ ਪਿਓਰ ਕਾਟਨ ਦਾ ਹੈ। ਕਿੰਨੇ ਸੋਹਣੇ ਫਲਾਰਾਂ ਵਾਲੇ ਆਪਣੇ ਪ੍ਰਿੰਟ ਨੇਗੇ। ਇਹਦੇ ਵਿੱਚ ਜ਼ਿਆਦਾਤਰ ਨਾ ਇਹਦੇ ਵਿੱਚ ਬਰੀਕ ਜਿਹੀ ਬੂਟੀ ਵਾਲੇ ਘੱਟ ਪ੍ਰਿੰਟ ਆਉਂਦੇ ਨੇ ਪਿਓਰ ਕਾਟਨ 'ਚ, ਤੇ ਆਪਾਂ ਨੂੰ ਵੀ ਵੱਡੇ ਵੱਡੇ ਫਲਾਰ ਵਾਲੇ ਜ਼ਿਆਦਾਤਰ ਆਉਂਦੇ ਨੇ। ਜਿਹੜਾ ਇਹ ਵਾਲਾ, ਇਹ ਵੀ ਆਪਣਾ ਪਿਓਰ ਕਾਟਨ ਦਾ ਹੀ ਆ, ਇਹ ਮੈਚਿੰਗ ਹੈ ਇਦਾਂ। ਇਹਦਾ ਪ੍ਰਿੰਟ ਦੇਖੋ ਤੇ ਇਦਾਂ ਹੀ ਮੈਚਿੰਗ ਬਾਟਮ ਦੇ ਨਾਲ। ਇਹ ਵੀ ਆਪਣਾ ਪਿਓਰ ਕਾਟਨ ਦਾ ਹੀ ਸੂਟ ਹੈ। ਤੇ ਜਿਹੜਾ ਨੈਕਸਟ ਹੈਗਾ ਦੇਖੋ, ਇਹ ਆਪਣਾ ਜਾਰਜੱਟ ਪ੍ਰਿੰਟ ਹੈ। ਇਹਦੇ ਵਿੱਚ ਆਪਾਂ ਨੂੰ ਕਾਫੀ ਸਾਰੇ ਦੇਖੋ ਇਦਾਂ ਫਲਾਰ ਵਾਲੇ ਚੈੱਕ ਵਾਲੀ ਜਾਰਜੱਟ ਦੇ ਵਿੱਚ ਦੇਖੋ, ਚੈੱਕ ਵਾਲੀ ਜਾਰਜੱਟ ਦੇ ਵਿੱਚ ਆਪਾਂ ਨੂੰ ਇਹ ਵਾਲੇ ਪ੍ਰਿੰਟ ਨੇਗੇ, ਕਾਫੀ ਸੋਹਣਾ ਪ੍ਰਿੰਟ ਆ ਦੇਖੋ ਆਪਣਾ। ਇਹ ਵਾਲੇ ਆਪਣੇ ਜਾਰਜੱਟ ਦੇ ਪ੍ਰਿੰਟ ਨੇ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ। ਜਿਵੇਂ ਤੁਹਾਡੀ ਪਸੰਦ ਹੋਈ ਤੁਸੀਂ ਉਦਾਂ ਹੀ ਆਪਣਾ ਇਹ ਨਾ ਆਲ ਓਵਰ ਵੀ ਲੈ ਸਕਦੇ ਹੋ, ਨਾਲ ਇਹਦੇ ਮੈਚਿੰਗ ਜਾਰਜੱਟ ਦੀ ਬਾਟਮ ਲਗਾ ਕੇ ਉਦਾਂ ਵੀ ਲੈ ਸਕਦੇ ਹੋ। ਹੁਣ ਇਹ ਸਾਰੇ ਸੂਟ ਮੈਂ ਤੁਹਾਨੂੰ ਇਦਾਂ ਪ੍ਰਿੰਟ ਵਾਲੇ ਦਿਖਾ ਦਿੱਤੇ, ਤੁਸੀਂ ਇਹਨਾਂ ਨੂੰ ਕੋਈ ਡਿਜ਼ਾਈਨਿੰਗ ਕਰਵਾ ਕੇ ਨਾ, ਸਾਡੇ ਕਾਫੀ ਵੀਡੀਓ ਅਪਲੋਡ ਹੋਈਆਂ ਹੋਈਆਂ ਨੇ ਡਿਜ਼ਾਈਨ ਵਾਲੀਆਂ, ਵੀ ਆਪਾਂ ਕਿਸੇ ਦੀ ਮੂਹਰੀ ਤੇ ਵਰਕ ਕਰਾ ਲਿਆ, ਕਿਸੇ ਤੇ ਪੈਚ ਨਾਲ ਵਰਕ ਕਰਵਾ ਲਿਆ, ਕਿਸੇ ਦੇ ਘੇਰੇ ਤੇ, ਕਿਸੇ ਦੇ ਕਿੱਦਾਂ ਹਨਾ। ਕੋਈ ਵੀ ਡਿਜ਼ਾਈਨਿੰਗ ਤੁਸੀਂ ਆਪਣੀ ਸਟਿਚਿੰਗ ਦੁਬਾਰਾ ਰੈਡੀ ਕਰਵਾ ਕੇ ਲੈਣੀ ਹੈਗੀ, ਉਹ ਤੁਸੀਂ ਆਪਣੀ ਦੱਸ ਕੇ ਪ੍ਰਿੰਟ ਆਪਣਾ ਸਿਲੈਕਟ ਕਰਕੇ ਉਹਦਾ ਤੁਸੀਂ ਆਪਣਾ ਸਾਰਾ ਸੂਟ ਜਿਵੇਂ ਹਨਾ ਲੈ ਸਕਦੇ ਹੋ। ਸਾਰੇ ਇਹਨਾਂ ਵਿੱਚ ਪ੍ਰਿੰਟ ਵਗੈਰਾ ਕੋਈ ਸੈਂਡ ਕਰ ਦਾਂਗੇ ਤੁਹਾਨੂੰ, ਜਿਹੜੇ ਸਿਲੈਕਟ ਕਰਨਾ ਹੋਇਆ ਉਹ ਆਪਣਾ ਕਰ ਸਕਦੇ ਹੋ। ਹਾਂਜੀ, ਜਿਹੜਾ ਆਹ ਸੂਟ ਆ ਪ੍ਰਿੰਟ ਆਪਣਾ, ਇਹ ਵਾਲਾ ਵੀ ਆਪਣਾ ਕ੍ਰਸ਼ ਕਾਟਨ ਦਾ ਹੀ ਹੈਗਾ। ਕ੍ਰਸ਼ ਕਾਟਨ ਤੁਹਾਨੂੰ ਕਾਫੀ ਸਾਰੀ ਫੈਬਰਿਕ ਆਪਾਂ ਪਹਿਲਾਂ ਵੀ ਦਿਖਾਈ ਆ, ਹੁਣ ਵੀ ਦਿਖਾ ਰਹੇ ਹਾਂ ਨਾ। ਕ੍ਰਸ਼ ਕਾਟਨ ਦੇ ਵਿੱਚ ਦੇਖੋ ਇਦਾਂ ਮੈਚਿੰਗ ਬਹੁਤ ਵਧੀਆ ਹੈ, ਸੌਫਟ ਫੈਬਰਿਕ ਹੁੰਦਾਗਾ ਆਪਣਾ ਕ੍ਰਸ਼ ਕਾਟਨ ਦਾ। ਇਹ ਵਾਲੀ ਦੇਖੋ ਪ੍ਰਿੰਟ ਇਹਦੀ ਸ਼ਰਟ ਹੈਗੀ, ਇਦਾਂ ਦੇਖੋ ਫਲੋਰਸ ਜੀ ਹੈਗੀ, ਵਧੀਆ ਫਲਾਰ ਵਾਲੀ ਹੈਗੀ। ਤੇ ਇਹ ਦੇਖੋ ਇਹਦੀ ਬਾਟਮ ਆ ਗਈ, ਆਹ ਵਾਲੀ ਬਾਟਮ ਹੈ ਤੇ ਮੈਰੂਨ ਸ਼ੇਡ ਦੇ ਵਿੱਚ, ਤੇ ਇਹ ਸ਼ਰਟ ਹੈਗੀ। ਤੁਸੀਂ ਇਹਦੇ ਵਿੱਚ ਵੀ ਕਾਫੀ ਕਲਰ ਵਗੈਰਾ ਆਪਾਂ ਨੂੰ ਮਿਲ ਜਾਂਦੇ ਨੇ, ਕੋਈ ਮਰਜ਼ੀ ਲੈ ਸਕਦੇ ਹੋ। ਨਾਲ ਮਸਲੀਨ ਦੀ ਬਾਟਮ ਹੁੰਦੀ ਹੈ, ਕ੍ਰਸ਼ ਕਾਟਨ ਦੀ ਫੈਬਰਿਕ ਆ, ਬਹੁਤ ਵਧੀਆ ਸੌਫਟ ਫੈਬਰਿਕ ਆ, ਬਿਲਕੁਲ ਹਲਕਾ ਲਾਈਟ weight ਹੈਗਾ, ਕਿਵੇਂ ਮਰਜ਼ੀ ਆਪਾਂ ਇਹਨੂੰ ਗਰਮੀਆਂ ਦੇ ਵਿੱਚ ਵੀਅਰ ਕਰ ਸਕਦੇ ਹਾਂ। ਵੈਸੇ ਆਪਾਂ ਇਹਨੂੰ ਲਾਈਨਿੰਗ ਲਾ ਕੇ ਹੀ ਸਟਿਚ ਕਰਾਂਗੇ, ਵਿਦਆਊਟ ਲਾਈਨਿੰਗ ਨਹੀਂ ਇਹ ਸਟਿਚ ਹੁੰਦਾ ਹੈਗਾ।
ਹਾਂਜੀ, ਜਿਹੜੇ ਆਪਣੇ ਇਹ ਵਾਲੇ ਸੂਟ ਨੇਗੇ, ਇਹ ਆਪਣੀ ਜੋਰਜੱਟ ਫੈਬਰਿਕ ਦੇ ਵਿੱਚ ਨੇਗੇ। ਇਹ ਵਾਲਾ ਆਪਣਾ ਮੈਚਿੰਗ ਆ ਜੋਰਜੱਟ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਪ੍ਰਿੰਟ ਮਿਲ ਜਾਣਗੇ ਹੋਰ। ਦੇਖੋ, ਇਹਦਾ ਮੈਚਿੰਗ ਇਹਦੀ ਬਾਟਮ ਆਗੀ ਪਲੇਨ ਬਲੈਕ ਕਲਰ ਦੀ, ਤੇ ਆਹ ਵਾਲੀ ਦੇਖੋ ਇਹਦੀ ਸ਼ਰਟ ਆ, ਕਿੰਨੀ ਸੋਹਣੀ ਗ੍ਰੇਸਫੁਲੀ ਦੇਖੋ ਪ੍ਰਿੰਟ ਆ ਇਹਦਾ, ਕਾਫੀ ਸੋਹਣਾ ਦੇਖੋ ਪ੍ਰਿੰਟ ਹੈ। ਇਹ ਆਪਾਂ ਨੂੰ ਜੋਰਜੱਟ ਫੈਬਰਿਕ ਦੇ ਵਿੱਚ ਹੈਗਾ। ਜੋਰਜੱਟ ਦੀ ਆਪਾਂ ਨੂੰ ਸ਼ਰਟ ਆ ਤੇ ਜੋਰਜੱਟ ਦੀ ਹੀ ਬਾਟਮ ਆਗੀ। ਇਹ ਮੈਚਿੰਗ ਦੇ ਵਿੱਚ ਲੈ ਸਕਦੇ ਆ। ਇਹਦਾ ਇਹ ਵਾਲਾ ਆਪਣਾ ਆਲ ਓਵਰ ਸੂਟ ਹੈਗਾ। ਇਹ ਆਪਾਂ ਨੂੰ ਇਹਦਾ ਦੇਖੋ, ਇਹ ਤੁਸੀਂ ਮੈਚਿੰਗ ਵੀ ਕਰਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਇਹ ਵੀ ਆਪਣੀ ਜੋਰਜੱਟ ਦੇਖੋ, ਇਹ ਸਿੰਪਲ ਜੋਰਜੱਟ ਆ, ਤੁਹਾਨੂੰ ਦਿਖਾ ਦਿੰਦਾ। ਦੇਖੋ, ਇਹਦੇ ਵਿੱਚ ਲਾਈਨਾਂ ਵਗੈਰਾ ਕੁਝ ਨਹੀਂ ਹੈਗੀਆਂ। ਦੇਖੋ, ਇਹ ਵਾਲੀ ਆਪਣੀ ਲਾਈਨਾਂ ਵਾਲੀ ਆ। ਇਹਦੇ ਵਿੱਚ ਤੁਹਾਨੂੰ ਚੈੱਕ ਜਿਹਾ ਮਿਲੂਗਾ, ਐਵੇਂ ਲਾਈਨਾਂ ਜਿਹੀਆਂ ਮਿਲਣਗੀਆਂ। ਇਹ ਲਾਈਨਾਂ ਵਾਲੀ ਜੋਰਜੱਟ ਆ। ਤੁਸੀਂ ਦੋਨੋਂ ਫੈਬਰਿਕਾਂ ਦੇ ਵਿੱਚ ਕਾਫੀ ਪ੍ਰਿੰਟ ਆਪਾਂ ਨੂੰ ਮਿਲ ਜਾਣਗੇ, ਕੋਈ ਮਰਜ਼ੀ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾਏ ਸੀਗੇ, ਕਾਫੀ ਵਧੀਆ ਹਨਾ, ਆਪਣੇ ਬ੍ਰਾਂਡ ਦੇ ਪ੍ਰਿੰਟ ਸੂਟ ਦਿਖਾਏ ਸੀਗੇ, ਪਿਓਰ ਕਾਟਨ ਦੇ ਵਿੱਚ ਦਿਖਾਏ ਸੀ ਤੁਹਾਨੂੰ ਨਾ। ਕਾਫੀ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲ ਹੈਗੇ ਨੇਗੇ। ਬਾਕੀ ਇਸ ਤੋਂ ਇਲਾਵਾ ਤੁਸੀਂ ਕੋਈ ਹਨਾ ਕਰੇਪ ਦੇ ਵਿੱਚ ਪ੍ਰਿੰਟ ਲੈਣਾਗਾ, ਔਰਗੈਂਜ਼ਾ ਦੇ ਵਿੱਚ ਹਨਾ ਪ੍ਰਿੰਟ ਲੈਣਾ, ਔਰਗੈਂਜ਼ਾ ਬਾਂਧਨੀ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ, ਆਪਾਂ ਪਹਿਲਾਂ ਵੀ ਕਾਫੀ ਸਾਰੀ ਵੀਡੀਓ ਆਪਣੇ ਅਪਲੋਡ ਹੋਈਆਂ ਹੋਈਆਂ ਨੇਗੀਆਂ। ਤੁਸੀਂ ਉਹਨਾਂ ਵਿੱਚ ਵੀ ਆਪਣਾ ਕੋਈ ਦੇਖ ਕੇ ਨਾ ਪ੍ਰਿੰਟ ਵਗੈਰਾ ਸੈਂਡ ਕਰਵਾ ਕੇ ਤੁਸੀਂ ਆਪਣਾ ਸਿਲੈਕਟ ਕਰਕੇ ਲੈ ਸਕਦੇ ਹੋ। ਡਿਜ਼ਾਈਨਿੰਗ ਕਰਵਾਉਣੀ ਹੈ, ਸਟਿਚਿੰਗ ਕਰਵਾਉਣੀ, ਦੁਬਾਰਾ ਆਪਣੇ ਕੋਈ ਡਿਜ਼ਾਈਨ ਕਰਵਾਉਣਾ ਹੈ ਨਾ, ਉਹ ਸਾਰਾ ਦੱਸ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ। ਸਤਿ ਸ਼੍ਰੀ ਅਕਾਲ।